ਇਹ ਵੀ ਗੱਲ ਤੁਹਾਡੇ ਲਈ ਮਸ਼ਹੂਰ, ਕਹਿੰਦੇ ਵੀ ਇਹ ਇਲੈਕਸ਼ਨ ਲੜੀ ਪੈਸੇ ਨਾਲ ਗਈ ਹੈ ਕਿ ਰਾਣਾ ਇੰਦਰ ਪ੍ਰਤਾਪ ਜੇ ਵਿਧਾਇਕ ਬਣੇ ਆ, ਪੈਸਾ ਬਹੁਤ ਚਲਾਇਆ ਉਹਨਾਂ ਨੇ।
ਇਕੱਲੇ ਪੈਸੇ ਨਾਲ ਬੰਦਾ ਵਿਧਾਇਕ ਨਹੀਂ ਬਣ ਸਕਦਾ। ਸਾਡੇ ਤੋਂ ਵੱਧ ਪੈਸੇ ਵਾਲੇ ਕਈ ਹੋਣਗੇ। ਲੋਕਾਂ ਦੇ ਚਰਨਾਂ 'ਚ ਪੈਣ ਦੀ ਲੋੜ ਹੈ।
ਐਮਐਲਏ ਕੋਲ ਜੇ ਮੰਨ ਲਓ ਕਿਸੇ ਹੋਰ ਪਾਰਟੀ ਦਾ, ਤੁਸੀਂ ਤਾਂ ਕਿਸੇ ਵੀ ਪਾਰਟੀ ਦੇ ਨਹੀਂ, ਕਿਸੇ ਹੋਰ ਪਾਰਟੀ ਦਾ ਐਮਐਲਏ ਨੂੰ ਛੱਡ ਕੇ ਜਿਹਦੀ ਸਰਕਾਰ ਆ ਉਹਦਾ ਭਾਵੇਂ ਹਾਰਿਆ ਬੰਦਾ, ਉਹਦੇ ਕੋਲ ਲੋਕ ਕੰਮ ਕਰਵਾਈ ਜਾਂਦੇ।
ਤੇ ਜਦੋਂ ਅਫਸਰ ਨੂੰ ਇਹ ਕਲੈਰਿਟੀ ਹੋਵੇ ਨਾ ਵੀ ਐਮਐਲਏ ਸਾਡਾ ਕਰਪਟ ਨਹੀਂ ਹੈਗਾ ਤੇ ਕੰਮ ਸਹੀ ਹੋਵੇ ਤੇ ਕੰਮ ਹੋਊਗਾ। ਇੱਕ ਐਸਐਚਓ ਸੀ ਮੇਰੇ ਹਲਕੇ ਦਾ, ਮੇਰੇ ਉਲਟ ਜਿਹੜਾ ਐਮਐਲਏ ਸੀ, ਉਹਨੂੰ ਕਹਿੰਦਾ ਪਰਨੇ ਪਵਾ ਲਾ, ਨਹੀਂ ਮੈਂ ਝੋਨਾ ਨਹੀਂ ਵੱਢਣ ਦੇਣਾ। ਉਹ ਹਾਈ ਕੋਰਟ ਤੋਂ ਸਟੇ ਲੈ ਆਏ ਸਾਡੇ ਬੰਦੇ। ਮੈਂ ਲਿਆ ਜਰਾ ਆਰਡਰ ਕਿਹੜਾ, ਮੈਂ ਆਰਡਰ ਪੜਿਆ, ਮੈਂ ਸਟੇਟਸ ਕੋ ਕੀ ਹੁੰਦਾ ਵੀ, ਮੈਂ ਆਰਡਰ ਪੜ੍ਹ ਕੇ ਗਿਆ, ਮੈਂ ਲਈ ਜਰਾ ਆਪਣਾ ਜਿਹੜਾ ਲੀਗਲ ਵਾਲਾ ਬੰਦਾ ਲੈਣ ਤੇ, ਮੈਂ ਉਹ ਵੀ ਲਾਈਨ ਤੇ ਲੈ ਲਿਆ।
ਹੂੰ ਹੂੰ
ਉਹ ਕਹਿੰਦਾ ਜੀ ਇਹਨੇ ਮੈਨੂੰ ਨਾ ਆਰਡਰ ਨਹੀਂ ਭੇਜਿਆ ਸੀ, ਫੋਨ ਤੇ ਮੂੰਹ ਜ਼ਬਾਨੀ ਪੁੱਛਦਾ ਸੀ। ਮੈਂ ਇਹ ਚ ਦਿਖਾ ਮੈਨੂੰ ਕਿੱਥੇ ਕੋਰਟ ਨੇ ਕਿਹਾ ਵੀ ਝੋਨਾ ਨਹੀਂ ਵੱਢ ਸਕਦਾ।
ਰਾਣਾ ਇੰਦਰ ਪ੍ਰਤਾਪ ਜਾਣਗੇ ਕਿੱਧਰ ਨੂੰ?
ਕਿਤੇ ਨਹੀਂ ਜਾਂਦੇ, ਸੁਲਤਾਨਪੁਰ ਚ ਰਹਿਣਗੇ।
ਨਹੀਂ, ਸੁਲਤਾਨਪੁਰ ਤਾਂ ਰਹਿਣਗੇ, ਪਾਰਟੀ ਕਿਹੜੀ ਵਾਲੇ ਪਾਸੇ ਜਾਣਗੇ?
ਹਾਂ, ਮੈਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਪਾਰਟੀ ਦੀ ਲੋੜ ਹੈ ਐਮਐਲਏ ਰਹਿਣ ਲਈ।
ਹੜ੍ਹਾਂ 'ਚ ਦੇਖਿਆ ਹੀ ਆ, ਤੁਹਾਨੂੰ ਕੋਈ ਪੈਸਾ ਨਹੀਂ ਆਇਆ ਨਾ, ਸਭ ਤੋਂ ਵੱਧ ਪ੍ਰਭਾਵ ਤੁਹਾਡਾ ਏਰੀਆ ਸੀਗਾ।
ਵਧੀਆ ਨਹੀਂ ਆਇਆ, ਸਾਰੇ ਪੰਜਾਬ ਨੂੰ ਕਿਹੜਾ ਇਹਨਾਂ ਨੇ ਦੇ ਦਿੱਤਾ? ਮੈਂ ਇਕੱਲਾ ਨਹੀਂ, ਕਿਸੇ ਨੂੰ ਨਹੀਂ ਦਿੱਤਾ। ਗੱਲਾਂ ਜਿੰਨੇ ਬੰਨ ਟੁੱਟੇ ਸੀ, ਸੰਗਤ ਨੇ ਰਲ ਮਿਲ ਕੇ, ਮਹਾਂਪੁਰਸ਼ਾਂ ਨੇ, ਸਾਰਿਆਂ ਨੇ ਬਹੁਤ ਸਾਥ ਦਿੱਤਾ ਮੇਰਾ।
ਤੁਹਾਡੇ ਤਾਂ ਟੈਕਨੀਕ ਹੀ ਬੜੀ ਵਧੀਆ ਤੁਸੀਂ ਵਰਤੀ ਉਹ, ਤੁਸੀਂ ਵੱਡੇ ਵੱਡੇ ਬੈਗ ਬਣਾਏ, ਉਹ ਨਹੀਂ ਕਿਤੇ ਵੀ ਬਣਾਏ, ਉਹ ਅਸੀਂ ਵੀਡੀਓ ਤੁਹਾਡੀਆਂ ਵੇਖਦੇ ਰਹੇ। ਉਹ ਫਿਰ ਬੈਗ ਫਿਰ ਤੁਸੀਂ ਸਾਰਾ ਖਰਚਾ ਕੋਲੋਂ ਸੰਗਤ ਦੇ ਆਪ ਸਾਰਾ?
ਬਸ ਸੰਗਤ ਦੀ ਕਿਰਪਾ ਰਹੀ ਉਹਦੇ ਰਲ ਮਿਲ ਕੇ।
ਅੱਛਾ, ਉਹ ਉਹਦਾ ਉਹਦਾ ਇੰਪੈਕਟ ਜ਼ਿਆਦਾ ਰਹਿੰਦਾ ਉਹ ਬੈਗ ਜਿਹੜੇ ਤੁਸੀਂ ਵੱਡੇ ਬਣਾ ਕੇ?
ਦੇਖੋ ਉਹਨਾਂ ਬੈਗਾਂ ਦਾ ਐਡਵਾਂਟੇਜ, ਪਾਣੀ ਦਾ ਫਲੋ ਹੋਵੇ ਤੇ ਉਹ ਦਸ ਟਨ ਦਾ ਜਦੋਂ ਬੈਗ ਜਾਂਦਾ, ਠਾ ਬਹਿ ਜਾਂਦਾ ਪਾਣੀ 'ਚ।
ਉਹ ਫਿਤੂਰ ਸੀਗਾ ਵੀ ਰਾਣਾ ਗੁਰਜੀਤ ਸਿੰਘ ਦੇ ਅਸੀਂ ਬੇਟੇ ਆ, ਕਾ ਚੰਗਾ ਕਾਰੋਬਾਰ ਹੈ, ਚੰਗਾ ਰੁਤਬਾ ਹੈ, ਦਿਮਾਗ ਦੇ ਉੱਤੇ ਕਈ ਵਾਰੀ ਰਹਿੰਦੀ, ਹਾਵੀ ਹੋ ਜਾਂਦੀ ਚੀਜ਼।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਕਿਉਂਕਿ ਰਾਣਾ ਜੀ ਦਾ ਛਿੱਤਰ ਬਹੁਤ ਤਗੜਾ ਸੀ।
ਅੱਛਾ, ਵਰਦਾ ਰਿਹਾ।
ਨਾ ਬਹੁਤ ਵਧੀਆ,
ਅੱਛਾ, ਚਾਰਾਂ ਭਰਾਵਾਂ 'ਚ ਕਿਹਨੂੰ ਸਭ ਤੋਂ ਵੱਧ ਵਰਿਆ?
ਉਹ ਮੇਰੇ ਤੇ ਹੀ ਵਰਦਾ ਸੀ ਜ਼ਿਆਦਾ।
ਅੱਛਾ, ਜਿਹੜੀ ਸਟੱਡੀ ਅੱਜ ਕੱਲ੍ਹ ਇੱਥੇ ਆਪਣੇ ਚੱਲ ਰਹੀ ਹੈ, ਹਰ ਕੋਈ ਵਿਦੇਸ਼ ਨੂੰ ਜਾਣਾ ਚਾਹੁੰਦਾ, ਨੌਜਵਾਨ ਨੂੰ ਜੇ ਆਪਾਂ ਇੱਧਰ ਨੂੰ ਲਾਉਣਾ ਚਾਹੇ, ਕਾਰੋਬਾਰ ਵਾਲੇ ਪਾਸੇ ਲਾਉਣਾ, ਖਾਸ ਕਰਕੇ ਪੰਜਾਬ 'ਚ ਆਪਣੇ, ਜਾਂ ਉਹਨੂੰ ਪੜ੍ਹਾਈ ਵੱਲ ਨੂੰ ਮੋੜਨਾ ਹੈ, ਆਪਾਂ ਕਿਵੇਂ ਕਰ ਸਕਦੇ ਹਾਂ ਉਹਨੂੰ?
ਜਦੋਂ ਮੈਂ ਐਮਐਲਏ ਬਣਿਆ ਕਿ ਪਿੰਡਾਂ 'ਚ ਜਾਣਾ, ਲੋਕਾਂ 'ਚ ਵਿਚਰਨਾ, ਗੱਲ ਪੜ੍ਹਾਈ ਦੀ ਹੋਣੀ, ਬੱਚਿਆਂ ਦੀ ਹੋਣੀ।
ਹੂੰ
ਮੇਰੀ ਕਨਸਟੀਚੁਐਂਸੀ 'ਚ ਦੋ ਸੌ ਤੀਹ ਪਿੰਡ ਆ ਤੇ ਸਵਾ ਸੌ ਤੋਂ ਵੱਧ ਸਕੂਲ ਆ।
ਹੂੰ
ਉਹਨਾਂ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ। ਤੀਹ ਤੋਂ ਚਾਲੀ ਪਰਸੈਂਟ ਪਿੰਡਾਂ ਦੇ ਸਕੂਲਾਂ 'ਚ ਟੀਚਰ ਨਹੀਂ ਹੈਗੇ।
ਪਿਛਲੇ ਪੰਜਾਂ ਸਾਲਾਂ 'ਚ ਤਾਂ ਆਪਾਂ ਐਮਐਲਏ ਨਹੀਂ ਸੀ ਇੱਥੇ, ਇਹ ਰਿੜ੍ਹ ਰੁੜ੍ਹ ਕੇ ਪੰਜਵੀਂ 'ਚ ਪਹੁੰਚ ਗਏ।
ਹੂੰ
ਆ ਪੰਜ ਸਾਲ ਮੈਂ ਐਮਐਲਏ ਇੱਥੇ, ਤੇ ਜੇ ਆਪਾਂ ਵੀ ਇਸ ਚੀਜ਼ ਤੇ ਧਿਆਨ ਨਹੀਂ ਦਿੱਤਾ ਤੇ ਰਿੜ੍ਹ ਰੁੜ੍ਹ ਕੇ ਦਸਵੀਂ ਤੇ ਪਹੁੰਚ ਜਾਣੇ ਆ। ਜਿਨ੍ਹਾਂ ਸਕੂਲਾਂ 'ਚ ਟੀਚਰ ਹੀ ਪੂਰੇ ਨਹੀਂ ਹੋਣਗੇ ਤੇ ਬੱਚੇ ਨੂੰ ਅਟੈਂਸ਼ਨ ਤੇ ਬੇਸ ਨਹੀਂ ਬਣੂਗਾ, ਤੇ ਫਿਰ ਉਹ ਜ਼ਿੰਦਗੀ 'ਚ ਕਰਨਗੇ ਕੀ? ਉਦੋਂ ਮੈਂ ਮਹਿਸੂਸ ਕੀਤਾ ਕਿ ਐਜੂਕੇਸ਼ਨ ਜਿਹੜੀ ਪੰਜਾਬ ਦੀ ਹੈਗੀ ਆ, ਉਹਦਾ ਲੈਵਲ ਬਹੁਤ ਡਾਊਨ ਹੈ।
ਹੂੰ
ਸਰਕਾਰੀ ਸਕੂਲਾਂ 'ਚ ਅੱਸੀ ਪਰਸੈਂਟ ਬੱਚੇ ਤਾਂ ਸਾਡੇ ਸਰਕਾਰੀ ਸਕੂਲਾਂ 'ਚ ਹੀ ਜਾਂਦੇ ਆ, ਪੇਂਡੂ ਹਲਕਾ।
ਇਹ ਬੇਸ ਇੰਨਾ ਹੌਲਾ ਕਿਉਂ ਹੋ ਗਿਆ? ਪਹਿਲਾਂ ਤੇ ਸਭ ਸਰਕਾਰੀ 'ਚ ਹੀ ਪੜ੍ਹੇ ਨੇ, ਕਿੰਨੇ ਕਿੰਨੇ ਆਈਏਐਸ ਜਿਹੜੇ ਆ ਉਹ ਸਰਕਾਰੀ 'ਚੋਂ ਪੜ੍ਹ ਕੇ ਬਣੇ ਆ। ਖਾਸ ਕਰਕੇ ਪੰਜਾਬ ਦੀ ਵਿੱਦਿਆ ਦਾ ਮਿਆਰ ਇੰਨਾ ਨੀਵਾਂ ਕਿਉਂ ਆ ਰਿਹਾ?
ਸਰਕਾਰਾਂ ਸਿਰਫ ਟੀਚਰਾਂ ਨੂੰ ਲੱਖ ਰੁਪਈਆ ਤਨਖਾਹ ਜਾਂ ਡੇਢ ਲੱਖ ਰੁਪਈਆ ਤਨਖਾਹ ਦੇਣ ਦੇ ਕਾਰਨ ਕਰਕੇ ਨਵੇਂ ਟੀਚਰ ਨਹੀਂ ਭਰਤੀ ਕਰਦੇ। ਇਸੀ ਕਰਕੇ ਨਹੀਂ ਨਾ ਟੀਚਰ ਪੂਰੇ ਕਰਦੇ ਕਿ ਵੀ ਯਾਰ ਇਹਨਾਂ ਦਾ ਸਟੇਟ ਨੂੰ ਐਕਸਪੈਂਡੀਚਰ ਨੂੰ ਇਫੈਕਟ ਕਿੰਨਾ ਕਰਨਾ, ਬੋਝ ਕਿੰਨਾ ਪੈਣਾ।
ਹੂੰ ਹੂੰ ਪੰਜਾਬ ਦੇ ਇਕਲੌਤੇ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਮੇਰੇ ਨਾਲ ਮੌਜੂਦ ਆ। ਅਸੀਂ ਉਹਨਾਂ ਦੇ ਜੱਦੀ ਪਿੰਡ ਬਾਜਪੁਰ ਦੇ ਵਿੱਚ ਮੌਜੂਦ ਆ। ਇੱਥੋਂ ਦੇ ਇਹਨਾਂ ਦੇ ਲਾਈਫ ਸਟਾਈਲ ਬਾਰੇ ਗੱਲ ਕਰ ਰਹੇ ਹਾਂ, ਇਹਨਾਂ ਦੇ ਰਹਿਣ ਸਹਿਣ ਬਾਰੇ ਗੱਲ ਕਰ ਰਹੇ ਹਾਂ, ਜਿੱਥੋਂ ਇਹ ਉੱਠੇ ਉੱਥੋਂ ਦਾ ਜ਼ਿਕਰ ਅਸੀਂ ਤੁਹਾਨੂੰ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਦੱਸ ਰਹੇ ਹਾਂ। ਰਾਣਾ ਇੰਦਰ ਪ੍ਰਤਾਪ ਦੇ ਨਾਲ ਅੱਜ ਪੋਲੀਟੀਕਲ ਗੱਲ ਹੋਵੇਗੀ। ਇਹਨਾਂ ਨੇ ਸਫ਼ਰ ਕਿੱਥੋਂ ਸ਼ੁਰੂ ਕੀਤਾ, ਪੜ੍ਹਾਈ ਕਿੱਥੋਂ ਕੀਤੀ, ਕਾਰੋਬਾਰ ਕਿਹੜੇ ਕਰਦੇ ਨੇ, ਕਿਸ ਤਰੀਕੇ ਨਾਲ ਕਰਦੇ ਨੇ, ਤਾਂ ਉਹ ਸਭ ਬਾਰੇ ਅਸੀਂ ਗੱਲਬਾਤ ਕਰਾਂਗੇ ਰਾਣਾ ਇੰਦਰ ਪ੍ਰਤਾਪ ਨਾਲ। ਧੰਨਵਾਦ ਸਰ ਸਮਾਂ ਦੇਣ ਲਈ।
ਸਤਿ ਸ਼੍ਰੀ ਅਕਾਲ ਮਨਦੀਪ ਜੀ।
ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਕਿ ਰਾਣਾ ਇੰਦਰ ਪ੍ਰਤਾਪ ਦੀ ਸਕੂਲਿੰਗ ਕਿੱਥੋਂ ਹੋਈ ਹੈ, ਕਾਲਜ ਕਿਹੜੇ ਪੜ੍ਹੇ ਹੋ ਤੁਸੀਂ, ਉਸ ਤੋਂ ਬਾਅਦ ਫੇਰ ਤੁਸੀਂ ਪੰਜਾਬ ਮੁੜ ਆਏ ਹੋ, ਸਾਰੀ ਸਟਾਰਟਿੰਗ ਤੋਂ ਮੈਂ ਜਾਣਨਾ ਚਾਹੁੰਦਾ ਤੁਹਾਡੇ ਬਾਰੇ।
ਇੰਨੀ ਜਗ੍ਹਾ ਸਕੂਲਿੰਗ ਕੀਤੀ ਕਿ ਵੀ ਤੁਸੀਂ, ਮੈਂ ਦੱਸਣ ਲੱਗਿਆ ਤੁਸੀਂ ਭੁੱਲ ਜਾਣਾ।
ਅੱਛਾ, ਸਾਲ ਸਾਲ ਹੀ ਲਾਇਆ ਮੈਨੂੰ ਲੱਗਦਾ।
ਸਾਲ ਸਾਲ ਹੀ ਲਾਇਆ, ਦਸ ਕਲਾਸਾਂ ਤੇ ਬਾਰਾਂ ਸਕੂਲ।
ਅੱਛਾ। ਹੂੰ
ਬਾਜਪੁਰ ਪੜ੍ਹਿਆ ਮੈਂ ਦੋ ਜਗ੍ਹਾ, ਸੇਂਟ ਮੇਰੀਜ਼ ਕਨਵੈਂਟ ਸਕੂਲ ਸਾਡੇ ਇੱਥੇ ਸਭ ਤੋਂ ਵਧੀਆ ਸਕੂਲ ਰਿਹਾ।
ਹੂੰ ਹੂੰ ਹੂੰ
ਉਹਦੇ ਤੋਂ ਬਾਅਦ ਦਸ਼ਮੇਸ਼ ਅਕੈਡਮੀ, ਫਿਰ ਹੈਂਪਟਨ ਕੋਰਟ ਚਲੇ ਗਏ,
ਹੂੰ
ਮਸੂਰੀ,
ਅੱਛਾ।
ਤੇ ਉਹਦੇ ਤੋਂ ਬਾਅਦ ਚੰਡੀਗੜ੍ਹ ਦੋ ਤਿੰਨ ਸਕੂਲਾਂ 'ਚ ਪੜ੍ਹੇ, ਸੇਂਟ ਸਟੀਫਨ, ਵਿਕਾਸ, ਵਿਵੇਕ।
ਹੂੰ ਹੂੰ
ਫਿਰ ਆਪਾਂ ਪਹਾੜਾਂ ਵੱਲ ਨੂੰ ਆ ਗਏ, ਨੈਨੀਤਾਲ ਰਹੇ, ਦੋ ਸਾਲ ਨੈਨੀਤਾਲ ਪੜ੍ਹਿਆ, ਸੇਂਟ ਜੋਜ਼ਫਸ, ਫਿਰ ਚੰਡੀਗੜ੍ਹ, ਫਿਰ ਅਖੀਰ 'ਚ ਦਿੱਲੀ।
ਅੱਛਾ। ਹੂੰ ਅੱਛਾ ਜੀ। ਸਕੂਲ ਛੱਡਣ ਦੇ ਦੋ ਕਾਰਨ ਹੋ ਸਕਦੇ ਆ, ਜਿਵੇਂ ਜਾਂ ਤਾਂ ਸਕੂਲ ਵਾਲੇ ਕਹਿ ਦਿੰਦੇ ਕਿ ਭਾਈ ਨਾ ਆਈ, ਦੂਜਾ ਇਹ ਹੁੰਦਾ ਵੀ ਚਲੋ ਜਿੱਥੇ ਜਿੱਥੇ ਕਾਰੋਬਾਰ ਚੱਲਦਾ ਉੱਥੇ ਉੱਥੇ ਰਹਿ ਜਾਂਦਾ। ਇਹਨਾਂ 'ਚ ਕਿਹੜਾ ਕਾਰਨ ਹੈ ਤੁਹਾਡਾ
ਪਹਿਲਾ ਹੀ ਹੁੰਦਾ ਉਸ ਉਮਰ 'ਚ ਤੇ।
ਵੀ ਨਾ ਆਈ? ਅੱਛਾ, ਉਹੀ ਕਾਰਨ ਰਿਹਾ।
ਇਹ ਮਾਸਟਰਾਂ ਨਾਲ ਬਣਦੀ ਰਹੀ ਰਹੀ ਕਿ ਜਾਂ ਪੜ੍ਹਾਈ ਦੇ ਨਾਲ ਪਿਆਰ ਨਹੀਂ?
ਦੇਖੋ, ਮੈਂ ਦਸਵੀਂ ਤੀਕ ਤੇ ਪੜ੍ਹਿਆ ਨਹੀਂ।
ਅੱਛਾ, ਉੱਥੋਂ ਤੱਕ ਨਹੀਂ। ਹੂੰ।
ਮਤਲਬ ਮਾਰਚ ਦੇ ਮਹੀਨੇ 'ਚ ਸੈਸ਼ਨ ਬਦਲਦਾ ਸੀ ਤੇ ਆਪਾਂ ਦਸੰਬਰ 'ਚ ਹੀ ਤਿਆਰੀ ਕਰਨ ਲੱਗ ਪੈਂਦੇ ਸੀ ਵੀ ਆਪਾਂ ਅਗਲਾ ਸਾਲ ਕਿੱਥੇ ਜਾਣਾ।
ਹੂੰ। ਅੱਛਾ।
ਸੋ ਦਸਵੀਂ ਤੋਂ ਬਾਅਦ ਮੈਂ ਪੜ੍ਹਾਈ 'ਚ ਥੋੜ੍ਹਾ ਬਹੁਤਾ ਸੀਰੀਅਸ ਹੋਇਆ।
ਹਾਂ।
ਗਿਆਰ੍ਹਵੀਂ ਬਾਰ੍ਹਵੀਂ, ਗਿਆਰ੍ਹਵੀਂ ਵੀ ਐਂ ਚਲਾਤਾ ਸੀ ਕੰਮ, ਜਾਂ ਦਸਵੀਂ 'ਚ ਪੜ੍ਹੇ ਜਾਂ ਬਾਰ੍ਹਵੀਂ 'ਚ ਪੜ੍ਹੇ।
ਹਾਂ। ਹੂੰ। ਉਹ ਫਿਤੂਰ ਸੀਗਾ ਵੀ ਰਾਣਾ ਗੁਰਜੀਤ ਸਿੰਘ ਦੇ ਅਸੀਂ ਬੇਟੇ ਆ, ਕਾ ਚੰਗਾ ਕਾਰੋਬਾਰ ਹੈ, ਚੰਗਾ ਰੁਤਬਾ ਹੈ, ਉਹ ਵਾਲਾ ਸੀਗਾ ਫਤੂਰ ਜਾਂ ਉਹ ਵਾਲਾ ਦਿਮਾਗ ਦੇ ਉੱਤੇ ਕਈ ਵਾਰੀ ਰਹਿੰਦੀ, ਹਾਵੀ ਹੋ ਜਾਂਦੀ ਚੀਜ਼?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀ।
ਹਾਂ।
ਕਿਉਂਕਿ ਰਾਣਾ ਜੀ ਦਾ ਛਿੱਤਰ ਬਹੁਤ ਤਕੜਾ ਸੀ।
ਅੱਛਾ, ਵਰਦਾ ਰਿਹਾ?
ਹਾਂ, ਬਹੁਤ ਵਰਿਆ।
ਅੱਛਾ, ਚਾਰਾਂ ਭਰਾਵਾਂ 'ਚ ਕਿਹਨੂੰ ਸਭ ਤੋਂ ਵੱਧ ਵਰਿਆ?
ਉਹ ਮੇਰੇ ਤੇ ਹੀ ਵਰਦਾ ਸੀ ਜ਼ਿਆਦਾ।
ਅੱਛਾ, ਠੀਕ ਹੈ। ਉਹ ਫਿਰ ਸ਼ੈਤਾਨੀਆਂ ਸੀਗਾ ਕਾਰਨ ਕਿ ਜਾਂ ਲੜਾਈ ਝਗੜੇ ਵੀ?
ਨਹੀਂ, ਸ਼ੈਤਾਨੀਆਂ।
ਅੱਛਾ।
ਸਾਰਾ ਕੁਝ ਹੀ ਮਿਕਸ ਮੈਚ ਹੋ ਜਾਂਦਾ ਸੀ।
ਹਾਂ।
ਤੇ ਚਲੋ ਮੈਂ ਮਹਿਸੂਸ ਕਰਦਾ ਵੀ ਉਹ ਵੀ ਵਰਨਾ ਬੜਾ ਜ਼ਰੂਰੀ ਹੈ।
ਜ਼ਰੂਰੀ ਹੈ, ਮੈਨੂੰ ਲੱਗਦਾ ਹੱਥ 'ਚ ਰਹਿੰਦਾ ਬੰਦਾ।
ਹਾਂ, ਦਿਮਾਗ ਟਿਕਾਣੇ ਸਿਰ ਰਹਿੰਦਾ।
ਹਾਂ।
ਜਦੋਂ ਖੱਬੇ ਸੱਜੇ ਹੁੰਦਾ ਤੇ ਫਿਰ ਉਹ ਚੇਤੇ ਆ ਜਾਂਦਾ।
ਹਾਂ ਉਹ ਚੀਜ਼ਾਂ ਚੇਤੇ ਆਉਂਦੀਆਂ। ਵੱਡੇ ਹੋ ਕੇ ਝਿੜਕ ਪਈ ਕਦੀ?
ਨਹੀਂ, ਹੁਣ ਨਹੀਂ, ਹੁਣ ਨਹੀਂ।
ਹੁਣ ਨਹੀਂ। ਹੁਣ ਤਾਂ ਚਲੋ ਹੁਣ ਤਾਂ ਵੈਸੇ ਹੀ। ਅੱਛਾ।
ਪਰ ਅਸੀਂ ਅੱਖ ਤੋਂ ਪਛਾਣ ਜਾਈਦਾ ਕਿ ਵੀ ਅੱਜ ਮੂਡ ਕਿੱਧਰ ਦਾ ਆ, ਹਵਾ ਕਿੱਧਰ ਦੀ ਚੱਲਣੀ ਹੈ।
ਵੀ ਕੰਮ ਗਲਤ, ਹਵਾ ਕਿੱਧਰ ਦੀ, ਫਿਰ ਉਧਰ ਨੂੰ ਹੀ ਹੋਣਾ ਫਿਰ। ਅੱਛਾ, ਫਿਰ ਉਸ ਤੋਂ ਬਾਅਦ ਕਾਲਜ ਫਿਰ ਤੁਸੀਂ?
ਕਾਲਜ ਮੈਂ ਗਿਆਰ੍ਹਵੀਂ ਮਾਡਲ ਸਕੂਲ ਦਿੱਲੀ 'ਚ ਕੀਤੀ, ਬਾਰ੍ਹਵੀਂ ਵੀ ਉੱਥੇ ਕੀਤੀ।
ਅੱਛਾ ਜੀ। ਹੂੰ।
ਫਿਰ ਮੈਂ ਅਮਰੀਕਾ ਪੜ੍ਹਨ ਚਲੇ ਗਿਆ।
ਅੱਛਾ।
ਫਿਰ ਤਿੰਨ ਚਾਰ ਸਾਲ ਉੱਥੇ ਲਾਏ।
ਅਮਰੀਕਾ ਮਜਬੂਰੀ ਨਾਲ ਗਏ ਕਿ ਜਾਂ ਸ਼ੌਂਕ ਸੀਗਾ ਉੱਥੇ ਜਾਣ ਦਾ?
ਅਮ ਮਜਬੂਰੀ ਵੀ ਨਹੀਂ ਸੀ ਤੇ ਨਾ ਹੀ ਕੋਈ ਬੜਾ ਸ਼ੌਂਕ ਵੀ ਸੀ।
ਪੜ੍ਹਨ ਹੀ ਗਏ ਬਸ?
ਬਸ ਪੜ੍ਹਨ ਹੀ ਗਏ।
ਅੱਛਾ।
ਤੇ ਤਿੰਨ ਚਾਰ ਸਾਲ ਉੱਥੇ ਪੜ੍ਹੇ।
ਹੂੰ।
ਉਹਦੇ ਤੋਂ ਬਾਅਦ ਫਿਰ ਮੈਂ ਵਾਪਸ ਆ ਕੇ ਕੰਮ ਵੇਖਣਾ ਚਾਲੂ ਕਰਤਾ। ਉੱਥੇ ਪੜ੍ਹੇ।
ਉੱਥੇ ਫਿਰ ਜੀ ਲਾ ਕੇ ਪੜ੍ਹੇ ਤੁਸੀਂ?
ਹਾਂ, ਉੱਥੇ ਜੀ ਲਾ ਕੇ ਪੜ੍ਹੇ, ਹੋਰ ਕੋਈ ਕੰਮ ਨਹੀਂ ਸੀ।
ਅੱਛਾ, ਉਸ ਤੋਂ ਬਾਅਦ ਫਿਰ ਇੱਥੇ ਆ ਕੇ ਤੁਸੀਂ ਆਪਣਾ ਕਾਰੋਬਾਰ ਟੇਕ ਓਵਰ ਕੀਤਾ?
ਹਾਂ, ਫਿਰ ਰਾਣਾ ਜੀ ਕਾਰੋਬਾਰ ਵੇਖਦੇ ਸੀ ਉਸ ਸਮੇਂ ਨਾ।
ਹੂੰ।
ਮੈਂ ਵਾਪਸ ਆਇਆ ਚਾਰ ਚ ਤੇ ਦੋ ਹਜ਼ਾਰ ਦੋ ਚ ਰਾਣਾ ਜੀ ਪੋਲਿਟਿਕਸ 'ਚ ਚਲੇ ਗਏ ਸੀ।
ਹੂੰ। ਅੱਛਾ।
ਤੇ ਫਿਰ ਦੋ ਹਜ਼ਾਰ ਚਾਰ ਤੋਂ ਮੈਂ ਬਿਜ਼ਨਸ 'ਚ ਰਿਹਾ।
ਅੱਛਾ, ਮੈਂ ਕੁਝ ਚੀਜ਼ਾਂ ਤੁਹਾਡੇ ਨਾਲ ਡਿਸਕਸ ਕਰਨੀ ਜਿੰਨੇ ਪੰਜਾਬ ਦੇ ਮੁੱਦੇ ਬੜੇ ਸੀਰੀਅਸ ਆ। ਹਰ ਕੋਈ ਅਮਰੀਕਾ ਜਾ ਕੇ ਪੜ੍ਹ ਨਹੀਂ ਸਕਦਾ ਤੁਹਾਡੇ ਵਾਂਗੂ, ਹਰ ਕੋਈ ਵੱਡੇ ਕਾਲਜਾਂ ਦੇ ਵਿੱਚ ਜਾ ਕੇ ਕਈ ਵਾਰੀ ਪੈਸਾ ਵੀ ਨਹੀਂ ਖਰਚ ਸਕਦਾ। ਜੇ ਕੋਈ ਖਰਚਦਾ ਹੈ ਤਾਂ ਉਹ ਉਹੋ ਜਿਹੇ ਮਨ ਨਾਲ ਪੜ੍ਹ ਨਹੀਂ ਰਿਹਾ ਪੜ੍ਹ ਨਹੀਂ ਰਿਹਾ ਮਤਲਬ ਜਿਹੜੀ ਸਟੱਡੀ ਅੱਜ ਕੱਲ੍ਹ ਇੱਥੇ ਆਪਣੇ ਚੱਲ ਰਹੀ ਹੈ, ਹਰ ਕੋਈ ਵਿਦੇਸ਼ ਨੂੰ ਜਾਣਾ ਚਾਹੁੰਦਾ। ਮਤਲਬ ਮੈਂ ਤੁਹਾਡੇ ਕੋਲ ਇਹ ਸਮਝਣਾ ਚਾਹੁੰਦਾ, ਕਿਉਂਕਿ ਤੁਸੀਂ ਇੱਕ ਕਾਰੋਬਾਰੀ ਵੀ ਹੋ, ਤੁਸੀਂ ਇਹਨਾਂ ਚੀਜ਼ਾਂ ਨੂੰ ਨੇੜਿਓਂ ਸਮਝਦੇ ਹੋ, ਤੁਸੀਂ ਬਾਹਰ ਅੰਦਰ ਦਾ ਵੀ ਤੁਸੀਂ ਸਾਰਾ ਰੱਖਦੇ ਹੋ। ਨੌਜਵਾਨ ਨੂੰ ਜੇ ਆਪਾਂ ਇੱਧਰ ਨੂੰ ਲਾਉਣਾ ਚਾਹੇ, ਕਾਰੋਬਾਰ ਵਾਲੇ ਪਾਸੇ ਲਾਉਣਾ, ਖਾਸ ਕਰਕੇ ਪੰਜਾਬ 'ਚ ਆਪਣੇ, ਜਾਂ ਉਹਨੂੰ ਪੜ੍ਹਾਈ ਵੱਲ ਨੂੰ ਮੋੜਨਾ ਹੈ, ਆਪਾਂ ਕਿਵੇਂ ਕਰ ਸਕਦੇ ਹਾਂ ਉਹਨੂੰ ਆਪਾਂ?
ਦੇਖੋ ਮਨਦੀਪ ਜੀ, ਬੜੀ ਇੰਟਰਸਟਿੰਗ ਚੀਜ਼ ਹੈ। ਕਈ ਚੀਜ਼ਾਂ ਸ਼ਾਇਦ ਜੇ ਮੈਂ ਪੋਲਿਟਿਕਸ 'ਚ ਨਾ ਆਉਂਦਾ ਨਾ, ਤੇ ਜਿਹੜਾ ਤੁਸੀਂ ਇਹ ਸਵਾਲ ਪੁੱਛਿਆ ਤਾਂ ਮੈਨੂੰ ਕਦੇ ਧਿਆਨ ਹੀ ਨਹੀਂ ਰਹਿਣਾ ਸੀ, ਕਿਉਂਕਿ ਮੈਂ ਆਪਦੀ ਲਾਈਨ 'ਚ ਬਿਜ਼ੀ ਰਹਿਣਾ ਸੀ।
ਹੂੰ। ਹੂੰ ਹੂੰ।
ਜਦੋਂ ਮੈਂ ਐਮਐਲਏ ਬਣਿਆ ਤੇ ਹੋਇਆ ਕਿ ਕਿ ਪਿੰਡਾਂ 'ਚ ਜਾਣਾ,
ਹੂੰ। ਹੂੰ
ਸਕੂਲ ਲੋਕਾਂ 'ਚ ਵਿਚਰਨਾ, ਗੱਲ ਪੜ੍ਹਾਈ ਦੀ ਹੋਣੀ, ਬੱਚਿਆਂ ਦੀ ਹੋਣੀ।
ਹੂੰ।
ਅੱਜ ਹਰ ਬੰਦਾ ਆਪਦੇ ਬੱਚੇ ਦੀ ਪੜ੍ਹਾਈ ਨੂੰ ਲੈ ਕੇ ਚਿੰਤਤ ਆ।
ਹੂੰ
ਤੇ ਮੈਂ ਵੇਖਿਆ ਕਿ ਕਈਆਂ ਮੇਰੀ ਕਨਸਟੀਚੁਐਂਸੀ 'ਚ ਦੋ ਸੌ ਤੀਹ ਪਿੰਡ ਆ ਤੇ ਸਵਾ ਸੌ ਤੋਂ ਵੱਧ ਸਕੂਲ ਆ।
ਹੂੰ ਅੱਛਾ।
ਤੇ ਉਹਨਾਂ ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈਗੇ, ਚਾਹੇ ਪ੍ਰਾਇਮਰੀ ਦੇ
ਠੀਕ ਹੈ। ਹੂੰ
ਚਾਲੀ ਪਰਸੈਂਟ, ਤੀਹ ਤੋਂ ਚਾਲੀ ਪਰਸੈਂਟ ਪਿੰਡਾਂ 'ਚ, ਪਿੰਡਾਂ ਦੇ ਸਕੂਲਾਂ 'ਚ ਟੀਚਰ ਨਹੀਂ ਹੈਗੇ, ਚਾਹੇ ਪ੍ਰਾਇਮਰੀ ਦੇ ਚਾਹੇ ਸੈਕੰਡਰੀ ਦੇ।
ਹੂੰ ਇਹਦਾ ਕਾਰਨ ਕੀ ਹੈ?
ਕਾਰਨ ਤੇ ਬਾਅਦ ਚ ਆਉਂਦੇ ਆ।
ਹੂੰ
ਤੇ ਮੈਂ ਉੱਥੇ ਇਹ ਸੋਚਦਾ ਸੀ, ਮੈਂ ਕਿਹਾ ਵੀ ਪਿਛਲੇ ਪੰਜਾਂ ਸਾਲਾਂ 'ਚ ਤਾਂ ਆਪਾਂ ਐਮਐਲਏ ਨਹੀਂ ਸੀ ਇੱਥੇ, ਇਹ ਰਿੜ੍ਹ ਰੁੜ੍ਹ ਕੇ ਪੰਜਵੀਂ 'ਚ ਪਹੁੰਚ ਗਏ।
ਹੂੰ ਹੂੰ
ਤੇ ਉਹਦੇ ਤੋਂ ਬਾਅਦ ਆ ਪੰਜ ਸਾਲ ਮੈਂ ਐਮਐਲਏ ਇੱਥੇ, ਤੇ ਜੇ ਆਪਾਂ ਵੀ ਇਸ ਚੀਜ਼ ਤੇ ਧਿਆਨ ਨਹੀਂ ਦਿੱਤਾ ਤੇ ਰਿੜ੍ਹ ਰੁੜ੍ਹ ਕੇ ਦਸਵੀਂ ਤੇ ਪਹੁੰਚ ਜਾਣੇ ਆ।
ਹੂੰ ਹੂੰ
ਤੇ ਜਿਨ੍ਹਾਂ ਸਕੂਲਾਂ 'ਚ ਟੀਚਰ ਹੀ ਪੂਰੇ ਨਹੀਂ ਹੋਣਗੇ ਤੇ ਬੱਚੇ ਨੂੰ ਅਟੈਂਸ਼ਨ ਤੇ ਬੇਸ ਨਹੀਂ ਬਣੂਗਾ, ਤੇ ਫਿਰ ਉਹ ਜ਼ਿੰਦਗੀ 'ਚ ਕਰਨਗੇ ਕੀ?
ਜੀ ਹੂੰ
ਮਗਰੋਂ ਅਸੀਂ ਕਹਿਣਾ ਕਿ ਪੰਜਾਬ ਦੇ ਬੱਚੇ ਜਿਹੜੇ ਅੱਜ ਦਸਵੀਂ ਕਰਕੇ ਹਾਇਰ ਐਜੂਕੇਸ਼ਨ ਵੱਲ ਨੂੰ ਕੋਈ ਐਂਟਰੈਂਸ ਟੈਸਟ ਨਹੀਂ ਪਾਸ ਕਰ ਸਕਦੇ, ਜਿਹਨੇ ਪੜ੍ਹਾਈ ਨਾ ਕੀਤੀ ਹੋਵੇ, ਰਿੜ੍ਹ ਕੇ ਅੱਗੇ ਪਹੁੰਚਾ ਹੋਵੇ।
ਹੂੰ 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 ਹੂੰ
ਤੇ ਉਦੋਂ ਮੈਂ ਮਹਿਸੂਸ ਕੀਤਾ ਕਿ ਐਜੂਕੇਸ਼ਨ ਜਿਹੜੀ ਪੰਜਾਬ ਦੀ ਹੈਗੀ ਆ, ਉਹਦਾ ਲੈਵਲ ਬਹੁਤ ਡਾਊਨ ਹੈ।
ਹੂੰ
ਸਰਕਾਰੀ ਸਕੂਲਾਂ 'ਚ ਅੱਸੀ ਪਰਸੈਂਟ ਬੱਚੇ ਤਾਂ ਸਾਡੇ ਸਰਕਾਰੀ ਸਕੂਲਾਂ 'ਚ ਹੀ ਜਾਂਦੇ ਆ, ਪੇਂਡੂ ਹਲਕਾ,
ਬਿਲਕੁਲ ਬਿਲਕੁਲ।
ਸ਼ਹਿਰਾਂ 'ਚ ਹੀ ਆ ਸਕੂਲ।
ਹੂੰ
ਤੇ ਉਹਦੇ ਉੱਤੇ ਉਹ ਬੇਸ ਬੱਚਿਆਂ ਦਾ ਬਣਨਾ ਬੜਾ ਜ਼ਰੂਰੀ ਆ, ਤਾਂ ਕਿ ਉਹ ਜਾ ਕੇ ਕੰਪੀਟੀਟਿਵ ਐਗਜ਼ਾਮ 'ਚ ਬਹਿ ਸਕਣ ਜਾਂ ਕਿਸੇ ਵੀ ਚੀਜ਼ ਦੀ ਮਾਸਟਰੀ ਕਰਨੀ ਆ ਕੱਲ੍ਹ ਨੂੰ।
ਇਹ ਬੇਸ ਇੰਨਾ ਹੌਲਾ ਕਿਉਂ ਹੋ ਗਿਆ, ਤੁਸੀਂ ਕੀ ਸਮਝਦੇ ਹੋ? ਕਿਉਂਕਿ ਪਹਿਲਾਂ ਤੇ ਸਭ ਸਰਕਾਰੀ 'ਚ ਹੀ ਪੜ੍ਹੇ ਨੇ, ਕਿੰਨੇ ਕਿੰਨੇ ਆਈਏਐਸ ਜਿਹੜੇ ਆ ਉਹ ਸਰਕਾਰੀ 'ਚੋਂ ਪੜ੍ਹ ਕੇ ਬਣੇ ਆ। ਸਰਕਾਰੀ ਸਕੂਲਾਂ ਦਾ ਮਿਆਰ, ਖਾਸ ਕਰਕੇ ਪੰਜਾਬ ਦੀ ਇੱਧਰ ਦਾ ਮਿਆਰ ਇੰਨਾ ਨੀਵਾਂ ਕਿਉਂ ਆ ਰਿਹਾ, ਤੁਸੀਂ ਕੀ ਮਹਿਸੂਸ ਕਰਦੇ?
ਮੈਂ ਮਹਿਸੂਸ ਕਰਦਾ ਟੀਚਰ ਪੂਰੇ ਨਹੀਂ ਹੈਗੇ ਤੇ ਸਰਕਾਰਾਂ
ਹੂੰ
ਜਿਹੜੀ ਮਰਜ਼ੀ ਹੋਵੇ, ਮੈਂ ਕਿਸੇ ਨੂੰ ਨਹੀਂ ਕਰਦਾ, ਨਾ ਪ੍ਰੈਜ਼ੈਂਟ ਨੂੰ ਕਹਿਣਾ ਤੇ ਨਾਲ ਜੇ ਪ੍ਰੈਜ਼ੈਂਟ ਨੂੰ ਕਹਿਣਾ ਤੇ ਪਾਸਟ ਨੂੰ ਵੀ ਕਹਿ ਦਿੰਦਾ ਤੇ ਕਿਸੇ ਦਾ ਵੀ ਨਾਂ ਨਹੀਂ ਲੈਂਦਾ।
ਹੂੰ ਹਾਂ ਹੂੰ
ਸਰਕਾਰਾਂ ਸਿਰਫ ਟੀਚਰਾਂ ਨੂੰ ਲੱਖ ਰੁਪਈਆ ਤਨਖਾਹ ਜਾਂ ਡੇਢ ਲੱਖ ਰੁਪਈਆ ਤਨਖਾਹ ਦੇਣ ਦੇ
ਹੂੰ ਹੂੰ
ਕਾਰਨ ਕਰਕੇ ਨਵੇਂ ਟੀਚਰ ਨਹੀਂ ਭਰਤੀ ਕਰਦੀਆਂ। ਆਪਾਂ ਹੋਰ ਜਿੰਨਾ ਮਰਜ਼ੀ ਖਰਚਾ ਕਰ ਲਈਏ ਕਿਤੇ, ਤੇ ਜਿੱਥੇ ਟੀਚਰ ਦੀ ਵਾਰੀ ਆਉਂਦੀ ਆ, ਇਸੀ ਕਰਕੇ ਨਹੀਂ ਨਾ ਟੀਚਰ ਪੂਰੇ ਕਰਦੇ ਕਿ ਵੀ ਯਾਰ ਇਹਨਾਂ ਦਾ ਸਟੇਟ ਨੂੰ ਐਕਸਪੈਂਡੀਚਰ ਨੂੰ ਇਫੈਕਟ ਕਿੰਨਾ ਕਰਨਾ, ਬੋਝ ਕਿੰਨਾ ਪੈਣਾ।
ਹੂੰ ਹੂੰ ਹੂੰ
ਤੇ ਜੇ ਮੈਂ ਸਮਝਦਾ ਕਿਸੇ ਨੇ ਵੀ ਉਸ ਚੀਜ਼ ਬਾਰੇ ਸੋਚਿਆ ਨਹੀਂ, ਇਹਦੇ ਉੱਤੇ ਸੋਚਣ ਦੀ ਲੋੜ ਹੈਗੀ ਆ, ਸਭ ਤੋਂ ਵੱਡੀ ਲੋੜ ਸੋਚਣ ਦੀ ਆ।
ਇਹ ਸਿਸਟਮ ਨੂੰ ਆਪਾਂ ਲਈ ਤੇ ਲਿਆ ਲਿਆ ਸਕਦੇ ਹਾਂ? ਜੇ ਲਿਆ ਸਕਦੇ ਤੇ ਕਿੱਦਾਂ ਲਿਆ ਸਕਦੇ?
ਲਈ ਤੇ ਬਿਲਕੁਲ ਆ ਸਕਦਾ।
ਹੂੰ।
ਮੈਂ ਕੁਝ ਕੰਮ ਕਰਨ ਲੱਗਾ ਵੀ ਹੈ ਇਹਦੇ ਤੇ ਆਪਦੇ ਹਲਕੇ ਦੇ ਵਿੱਚ।
ਕਿਹੜੇ ਕਿਹੜੇ
ਉਸ ਕੰਮ ਨੂੰ ਅਜੇ ਥੋੜਾ ਜਿਹਾ ਰਿੜ ਰਹਿਣ, ਅਜੇ ਰਿੜਿਆ ਆ।
ਦੱਸ ਸਕਦੇ ਤੁਸੀਂ ਕਿਹੜਾ ਕੰਮ ਆ
ਛੇ ਛੇ ਮਹੀਨਿਆਂ ਬਾਅਦ ਪੁੱਛੋ ਤਾਂ ਜ਼ਿਆਦਾ ਵਧੀਆ ਰਹੂਗਾ।
ਤੁਸੀਂ ਕਰ ਰਹੇ ਹੋ?
ਕਰ ਰਿਹਾ, ਕਿਉਂਕਿ ਉਹਦੇ ਰਿਜ਼ਲਟ ਆਉਣਗੇ ਉਦੋਂ।
ਠੀਕ ਹੈ।
ਕਹਿਣ ਨੂੰ ਤਾਂ, ਦੱਸਣ ਨੂੰ ਮੈਂ ਹੁਣ ਵੀ ਦੱਸ ਸਕਦਾ, ਪਰ ਮਜ਼ਾ ਉਸ ਚੀਜ਼ ਦਾ ਜਦੋਂ ਚੀਜ਼ ਦੇ ਰਿਜ਼ਲਟ ਆਉਣ।
ਹੂੰ ਹੂੰ ਹੂੰ
ਤੇ
ਕਿਉਂਕਿ ਇਹ ਬੜੀ ਚਿੰਤਾ ਦੀ ਗੱਲ ਹੈ ਕਿ ਨੌਜਵਾਨ ਜਿਹੜਾ ਵਾ ਉਹ ਸਾਰਿਆਂ ਦਾ ਧਿਆਨ ਮੈਨੂੰ ਲੱਗਦਾ ਅੱਸੀ ਨੱਬੇ ਪਰਸੈਂਟ ਵੀ ਬਾਹਰ ਨੂੰ ਜਾਣਾ, ਤੇ ਇਹ ਆਉਂਦੇ ਵੀਹਾਂ ਸਾਲਾਂ ਨੂੰ ਤਾਂ ਬਹੁਤ ਜ਼ਿਆਦਾ ਨੁਕਸਾਨ ਪੰਜਾਬ ਲਈ ਹੋ ਸਕਦਾ।
ਦੇਖੋ, ਮੈਂ ਇੱਕ ਗੱਲ ਮਹਿਸੂਸ ਕਰਦਾ ਕਿ ਇੱਕ ਲਾਈਨ ਚੱਲ ਪਈ, ਨੈਰੇਟਿਵ ਚੱਲ ਪਿਆ ਕਿ ਪੰਜਾਬ ਦਾ ਨੌਜਵਾਨ ਡਰੱਗ 'ਚ ਹੈ।
ਹੂੰ ਹੂੰ
ਇਹ ਵੀ ਇੱਕ ਨੈਰੇਟਿਵ ਹੀ ਆ ਨਾ, ਲੋਕਾਂ ਨੇ ਚਲਾਇਆ। ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ, ਕੋਈ ਦੋ ਰਾਏ ਨਹੀਂ, ਪੰਜਾਬ ਦਾ ਨੌਜਵਾਨ ਬਾਹਰ ਜਾ ਰਿਹਾ, ਠੀਕ ਹੈ ਨਾ ਜੀ?
ਹੂੰ
ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਪੰਜਾਬ ਦਾ ਕੁਝ ਪਰਸੈਂਟ ਨੌਜਵਾਨ ਜ਼ਰੂਰ ਡਰੱਗ 'ਚ ਹੈ, ਬਟ ਬਾਕੀ ਦਾ ਜਿਹੜਾ ਨੌਜਵਾਨ ਹੈ ਉਹਦਾ ਕੈਲੀਬਰ ਇੰਨਾ ਜ਼ਿਆਦਾ ਆ ਕਿ ਉਹਨੂੰ ਅਗਰ ਅਸੀਂ ਰਾਈਟ ਰਾਹ ਤੇ ਪਾ ਦਈਏ ਤਾਂ ਕਿਸੇ ਚੀਜ਼ ਦੀ ਕਮੀ ਨਹੀਂ ਹੋ ਸਕਦੀ।
ਹੂੰ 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 ਜਦੋਂ ਤੁਸੀਂ ਬਾਹਰੋਂ ਆ ਕੇ ਇੱਧਰ ਕਾਰੋਬਾਰ ਸ਼ੁਰੂ ਕੀਤਾ ਪੰਜਾਬ ਨੂੰ, ਜਦੋਂ ਕਾਰੋਬਾਰ ਕਰਦਾ ਬੰਦਾ ਫਿਰ ਹੋਰ ਡੀਪ ਚੀਜ਼ਾਂ 'ਚ ਜਾਂਦਾ, ਸਮਝਦਾ ਚੀਜ਼ਾਂ ਨੂੰ, ਕਈ ਤਰ੍ਹਾਂ ਦੇ ਮਿਲਣ ਵਰਤਨ ਹੁੰਦੇ, ਉਹ ਸਿਸਟਮ 'ਚ ਤੁਸੀਂ ਫਿਰ ਫਿੱਟ ਬੈਠ ਗਏ ਸੀਗੇ? ਔਖਾ ਤਾਂ ਨਹੀਂ ਹੋਇਆ ਕਿਉਂਕਿ ਤੁਸੀਂ ਅਮਰੀਕਾ ਵਾਲਾ ਸਿਸਟਮ ਵੇਖ ਕੇ ਆਏ?
ਨਹੀਂ ਨਹੀਂ, ਆਪਾਂ ਜਿੱਥੇ ਮਰਜ਼ੀ ਫਿੱਟ ਕਰਦੇ ਉੱਥੇ ਫਿੱਟ ਹੋ ਜਾਈਦਾ।
ਅੱਛਾ, ਜਿਵੇਂ ਸੁਲਤਾਨਪੁਰ ਹੋ ਗਏ। ਸੁਲਤਾਨਪੁਰ ਤੇ ਦੋ ਕੁ ਮਹੀਨੇ ਪਹਿਲਾਂ ਹੀ ਗਏ ਤੁਸੀਂ, ਪਤਾ ਨਹੀਂ ਕਿਹੜੀ ਤੁਸੀਂ ਗਿੱਦੜ ਸਿੰਘੀ ਤੁਹਾਡੇ ਹੱਥ 'ਚ, ਤੁਸੀਂ ਮੁੜ ਕੇ ਜਿੱਤ ਕੇ ਆਏ ਉਦੋਂ।
ਨਹੀਂ, ਮਾਲਕ ਦੀ ਕਿਰਪਾ ਸੀ ਉਹ।
ਹਾਂ।
ਦੇਖੋ, ਲੋਕਾਂ ਦਾ ਪਿਆਰ, ਲੋਕ ਬਹੁਤ ਚੰਗੇ ਮੇਰੇ ਇਲਾਕੇ ਦੇ।
ਹੂੰ
ਇਹੋ ਜਿਹੇ ਮੈਂ ਗੱਲ ਦੱਸਾਂ, ਇਹੋ ਜਿਹੇ ਬੰਦੇ ਪੰਜਾਬ 'ਚ ਕਿਸੇ ਵੀ ਇਲਾਕੇ 'ਚ ਨਹੀਂ ਮਿਲ ਸਕਦੇ ਜਿੰਨੇ ਲੋਕ ਸੁਲਤਾਨਪੁਰ ਦੇ ਚੰਗੇ ਆ।
ਹੂੰ ਲੀਡਰ ਨਹੀਂ ਚੰਗਾ ਮਿਲਿਆ ਸੀ ਉਹਨਾਂ ਨੂੰ ਪਹਿਲਾਂ?
ਲੀਡਰ ਇਹ ਤਾਂ ਹੁਣ ਅਗਲੇ ਦੱਸ ਸਕਦੇ ਆ, ਮੈਂ ਉਸ ਚੀਜ਼ ਬਾਰੇ ਨਹੀਂ ਕਹਿਣਾ ਚਾਹੂੰਗਾ।
ਹਾਂ।
ਤੁਹਾਨੂੰ ਇੱਕ ਐਗਜ਼ਾਮਪਲ ਦਵਾਂ ਮੈਂ।
ਹੂੰ
ਕਿਸੇ ਬੰਦੇ ਕੋਲ ਬੈਠਾ ਮੈਂ ਤੇ ਲੜਾਈਆਂ ਝਗੜਿਆਂ ਦੀਆਂ ਗੱਲਾਂ ਚੱਲਣ ਲੱਗ ਪਈਆਂ, ਤੇ ਮੈਂ ਉਹਨੂੰ ਇਹ ਕਿਹਾ ਕਿ ਵੀ ਭਾਈ ਮੇਰੇ ਕੋਲ ਨਾ, ਮੇਰੇ ਇਲਾਕੇ 'ਚ ਮਹੀਨੇ ਦੇ ਪੰਜ ਸੱਤ ਲੜਾਈ ਦੇ ਕੇਸ ਨਹੀਂ ਆਉਂਦੇ ਮੇਰੇ ਕੋਲ, ਵੱਧ ਤੋਂ ਵੱਧ ਪੰਜ ਸੱਤ ਆਉਣਗੇ।
ਹੂੰ ਅੱਛਾ, ਉਹ ਤਾਂ ਹੈ ਤਾਂ ਉੱਦਾਂ ਗਰਮ ਖਿਆਲੀ ਬੰਦੇ ਉੱਥੇ ਥੋੜ੍ਹੇ।
ਨਹੀਂ, ਸ਼ਾਂਤ ਖਿਆਲੀ ਬੰਦੇ, ਮਿਹਨਤੀ ਬੰਦੇ ਆ, ਸਿਰਫ ਮਿਹਨਤ ਨਾਲ ਕੰਮ, ਮਿਹਨਤ ਤੇ ਫੋਕਸ ਰੱਖਦੇ।
ਅੱਛਾ।
ਇੱਕ ਇੱਕ ਬੰਦਾ ਤਿੰਨ ਤਿੰਨ ਫਸਲਾਂ ਕੱਢਣ ਵਾਲਾ, ਉਹਦੇ ਕੋਲ ਲੜਾਈ ਲਈ ਟਾਈਮ ਹੀ ਨਹੀਂ ਹੈਗਾ।
ਹੂੰ
ਜੇ ਇਸ ਬੰਦੇ ਨੂੰ ਕੰਮ ਹੋਵੇ ਨਾ, ਉਹਦੇ ਕੋਲ ਲੜਾਈ ਲਈ ਟਾਈਮ ਨਹੀਂ ਹੈਗਾ। ਤੇ ਜੇ ਕਿਤੇ ਉਹ ਲੜਾਈ 'ਚ ਫਸ ਜਾਵੇ ਕਿਤੇ ਤਾਂ ਅਗਲਾ ਕਹਿੰਦਾ ਭਾਜੀ ਰਾਜੀਨਾਮਾ ਕਰਾ ਮੇਰਾ, ਮੈਂ ਘਰ ਨੂੰ ਜਾਵਾਂ, ਆਪਣਾ ਕੰਮ ਕਰਾਂ।
ਹੂੰ ਹੂੰ ਕਾਰੀ ਕਾਰੋਬਾਰੀ ਤੋਂ ਵਿਧਾਇਕੀ ਚ ਆਉਣਾ, ਰਾਜਨੀਤੀ ਚ ਆਉਣਾ ਔਖਾ ਲੱਗਿਆ?
ਔਖਾ ਤਾਂ ਨਹੀਂ ਹੈ। ਦੇਖੋ ਗੱਲ ਇਹ ਆ ਵੀ ਜਿਹੜਾ ਵੀ ਕੰਮ ਤੁਸੀਂ ਇੰਟਰਸਟ ਨਾਲ ਕਰਨ ਲੱਗ ਪਓ ਉਹ ਸੌਖਾ।
ਹੂੰ
ਜੇ ਧੱਕੇ ਨਾਲ ਕੋਈ ਕਹੇ ਵੀ ਇਹ ਕੰਮ ਕਰ ਲਓ ਤੇ ਉਹ ਨਹੀਂ ਹੁੰਦਾ, ਤੇ ਜਦੋਂ ਆਪ ਇੰਟਰਸਟ ਨਾਲ ਕਰੋ ਉਦੋਂ ਹੁੰਦਾ।
ਹਾਂ ਅੱਛਾ। ਹੂੰ
ਮੈਨੂੰ ਰਾਣਾ ਜੀ ਦਸ ਸਾਲ ਪਹਿਲਾਂ ਕਹਿੰਦੇ ਸੀ ਪੋਲਿਟਿਕਸ ਕਰ ਲਾ,
ਅੱਛਾ,
ਮੈਂ ਨਹੀਂ,
ਉਦੋਂ ਇੰਟਰਸਟ ਨਹੀਂ?
ਉਦੋਂ ਇੰਟਰਸਟ ਨਹੀਂ ਸੀਗਾ। ਤੇ ਜਦੋਂ ਇੰਟਰਸਟ ਬਣਿਆ ਹੁਣ ਇੰਜੋਏ ਕਰਦਾ।
ਹੂੰ
ਹੁਣ ਜੇ ਤਿੰਨ ਦਿਨ ਉੱਥੇ ਲਾਈਦੇ ਆ ਤੇ ਪੂਰੇ ਟਿਕਾ ਕੇ ਇੰਜੋਏ ਕਰਦਾ।
ਹੂੰ ਹੂੰ
ਇਹ ਨਹੀਂ ਪਤਾ ਲੱਗਦਾ ਵੀ ਹਫਤੇ 'ਚ ਤਿੰਨ ਚਾਰ ਦਿਨ ਕਿੱਥੇ ਲੰਘ ਗਏ, ਬਾਕੀ ਤਿੰਨ ਕੁ ਦਿਨ ਕਾਰੋਬਾਰ ਦੇਖ ਲਈਦਾ।
ਇਹ ਵੀ ਗੱਲ ਤੁਹਾਡੇ ਲਈ ਮਸ਼ਹੂਰ, ਕਹਿੰਦੇ ਵੀ ਇਹ ਇਲੈਕਸ਼ਨ ਲੜੀ ਪੈਸੇ ਨਾਲ ਗਈ ਆ, ਕਿ ਰਾਣਾ ਇੰਦਰ ਪ੍ਰਤਾਪ ਜੇ ਵਿਧਾਇਕ ਬਣੇ ਆ, ਇਹ ਪੈਸਾ ਬਹੁਤ ਚਲਾਇਆ ਉਹਨਾਂ ਨੇ, ਇਸ ਕਰਕੇ ਬਣ ਗਏ।
ਇਕੱਲੇ ਪੈਸੇ ਨਾਲ ਬੰਦਾ ਵਿਧਾਇਕ ਨਹੀਂ ਬਣ ਸਕਦਾ।
ਹੂੰ
ਲੋਕਾਂ ਦਾ ਮਨ ਜਿੱਤਣ ਦੀ ਲੋੜ ਹੈ, ਲੋਕਾਂ ਦੇ ਚਰਨਾਂ 'ਚ ਪੈਣ ਦੀ ਲੋੜ ਹੈ।
ਹੂੰ
ਤੇ ਇਹ ਬਹੁਤ ਵੱਡਾ ਮਿੱਥ ਆ ਲੋਕਾਂ ਦੇ ਦਿਮਾਗ 'ਚ।
ਹੂੰ
ਸਾਡੇ ਤੋਂ ਵੱਧ ਪੈਸੇ ਵਾਲੇ ਕਈ ਹੋਣਗੇ।
ਹੂੰ ਪੰਜਾਬ ਨੂੰ ਤੁਸੀਂ ਇਸ ਵੇਲੇ ਕੀ ਮਹਿਸੂਸ ਕਰਦੇ ਹੋ ਕਿ ਪੰਜਾਬ ਨੂੰ ਸਭ ਤੋਂ ਵੱਡੀ ਮਾਰ ਕਿਹੜੀ ਪੈ ਰਹੀ ਹੈ?
ਪੰਜਾਬ ਨੂੰ ਹਰ ਬੰਨਿਓ ਮਾਰ ਪੈ ਰਹੀ ਹੈ, ਕਿਹੜੇ ਬੰਨਿਓ ਨਹੀਂ ਮਾਰ ਪੈ ਰਹੀ ਆਪਾਂ ਵੇਖੀਏ।
ਹੂੰ
ਕਿਸੇ ਵੀ ਸੂਬੇ ਨੇ ਜੇ ਗਰੋ ਕਰਨਾ ਆ, ਹਰ ਬੰਦਾ ਚਾਹੁੰਦਾ, ਹਰ ਪੰਜਾਬੀ ਚਾਹੁੰਦਾ ਕਿ ਮੇਰਾ ਜਿਹੜਾ ਪੰਜਾਬ ਹੈ ਉਹ ਗਰੋ ਕਰੇ,
ਹੂੰ ਹੂੰ
ਠੀਕ ਹੈ ਨਾ, ਉਹ 'ਚ ਡਿਵੈਲਪਮੈਂਟ ਹੋਵੇ, ਲੋਕਾਂ ਦੀ ਆਮਦਨ ਵਧੇ, ਜ਼ਿਮੀਂਦਾਰਾਂ ਦੀ, ਜਿਹੜੇ ਸਰਵਿਸ ਸੈਕਟਰ 'ਚ ਆ ਪੜ੍ਹੇ ਲਿਖੇ ਉਹਨਾਂ ਨੂੰ ਨੌਕਰੀਆਂ ਮਿਲਣ, ਠੀਕ ਹੈ ਨਾ, ਜਿਹੜੀ ਇੰਡਸਟਰੀ ਲੱਗੇ ਟੈਕਸ ਰੈਵਨਿਊ ਜਨਰੇਸ਼ਨ ਹੋਊਗੀ ਇੱਥੋਂ।
ਹੂੰ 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 ਹੂੰ
ਇਹਨਾਂ ਸਾਰੇ ਪੱਖਾਂ 'ਚੋਂ ਆਪਾਂ ਇਹ ਵੇਖ ਲਈਏ ਕਿਹੜਾ ਪੱਖ ਅਸੀਂ ਚੰਗੇ ਤਰੀਕੇ ਨਾਲ ਨਿਭਾ ਰਹੇ ਹਾਂ।
ਹੂੰ
ਕਿਸੇ ਕੋਈ ਵੀ ਨਹੀਂ। ਯੂਥ ਜਿਹੜਾ ਉਹ ਸਾਡੇ ਕੋਲ ਸਾਂਭਿਆ ਨਹੀਂ ਜਾ ਰਿਹਾ, ਬਾਹਰ ਜਾ ਰਿਹਾ।
ਹੂੰ
ਕੋਈ ਬੰਦਾ ਹੈ ਨਹੀਂ ਜਿਹੜਾ ਪੰਜਾਬ 'ਚ ਰਹਿਣਾ ਨਾ ਚਾਹੁੰਦਾ ਹੋਵੇ,
ਹੂੰ
ਪਰ ਇੱਕ ਭੇਡ ਚਾਲ ਬਣ ਗਈ ਬਾਹਰ ਜਾਣ ਵਾਲੀ। ਮੈਂ ਤਾਂ ਆਪਣੇ ਇਲਾਕੇ ਦੇ ਵਿੱਚ ਜਿਹੜਾ ਪੰਦਰਾਂ ਕਿੱਲਿਆਂ ਵਾਲਾ ਮਾਲਕ ਆ ਉਹਨੂੰ ਇਹ ਕਹਿਣਾ ਵੀ ਭਾਈ ਬਾਹਰ ਜਾਣ ਦੀ ਲੋੜ ਨਹੀਂ। ਹਰੇਕ ਯੂਥ ਨੂੰ ਮੈਂ ਕਹਿਣਾ।
ਤੁਹਾਡੇ ਹਲਕੇ 'ਚ ਹੈ ਇਹ ਵਾਲਾ ਟ੍ਰੈਂਡ ਬਾਹਰ ਜਾਣ ਦਾ?
ਹੁਣ ਚੱਲਿਆ ਆ, ਹੁਣ ਚੱਲਿਆ।
ਹੁਣ ਚੱਲਿਆ।
ਹੁਣ ਜੇ ਇਹਦੇ ਕੋ ਜਿਹੜਾ ਬਾਰ੍ਹਵੀਂ ਕਰ ਲੈਂਦਾ, ਕਹਿੰਦਾ ਵੀਰ ਪਾਸਪੋਰਟ ਬਣਾ ਦੇ ਮੇਰਾ ਬਸ, ਭਾਈ ਪਾਸਪੋਰਟ ਬਣਾ ਮੈਂ ਜਾਵਾਂ ਬਾਹਰ।
ਹੂੰ ਅੱਛਾ। ਹੂੰ
ਦੇਖੋ, ਇਹਦਾ ਇੱਕ ਹੋਰ ਵੱਡਾ ਕਾਰਨ ਹੈ ਕਿ ਜਦੋਂ ਆਪਾਂ ਬੱਚਿਆਂ ਨੂੰ ਜ਼ਿੰਮੇਵਾਰੀ ਇਨੀਸ਼ੀਅਲ ਸਟੇਜ ਤੇ ਦੇ ਦਿਆਂਗੇ ਨਾ, ਤੇ ਫਿਰ ਉਹ ਉਸ ਚੀਜ਼ 'ਚ ਫਸ ਕੇ ਰਹਿ ਜਾਂਦਾ।
ਹੂੰ ਹੂੰ
ਫਸ ਕੇ ਰਹਿਣ ਦਾ ਮਤਲਬ ਬਿਜ਼ੀ ਹੋ ਜਾਂਦਾ, ਕੰਮ ਕਰਦਾ, ਤੇ ਜਦੋਂ ਉਹਦੇ ਤੇ ਜ਼ਿੰਮੇਵਾਰੀ ਕੋਈ ਨਹੀਂ, ਫਿਰ ਉਹ ਬਾਹਰ ਵੱਲ ਨੂੰ ਸੋਚਦਾ।
ਹੂੰ ਹੂੰ ਹੂੰ
ਮੇਰੇ ਕੋਲ ਕਈ ਇਲਾਕੇ ਮੇਰੇ ਮੁੰਡੇ ਨੇ, ਉਹ ਯੰਗ ਯੰਗ ਮੁੰਡੇ ਪੰਜਾਹ ਪੰਜਾਹ ਏਕੜ ਦੀ ਖੇਤੀ ਕਰਦੇ ਆ, ਆਪ ਆਪਦੇ ਪੰਜ ਕਿੱਲੇ, ਬਾਕੀ ਠੇਕੇ ਤੇ।
ਪੰਜਾਹ ਏਕੜ ਵਾਲਾ। ਅੱਛਾ, ਤੇ ਉਹ ਵੀ ਬਾਹਰ ਜਾਣ ਨੂੰ ਫਿਰ
ਉਹ ਵੀ ਬਾਹਰ ਜਾਣ ਨਹੀਂ, ਉਹ ਇੱਥੇ ਇੱਥੇ ਕਰਦੇ ਆ।
ਉਹ ਕਰਦੇ ਨੇ ਇੱਥੇ।
ਮੈਂ ਲੇਟਲੀ ਦੱਸਾਂ, ਮੇਰੇ ਕੋਲ ਇੱਕ ਮੇਰਾ ਮੁੰਡਾ ਸਰਪੰਚ ਆ, ਬਹੁਤ ਵੱਡਾ ਪਿੰਡ, ਉਹ ਪਿੰਡ ਦੀ ਆਬਾਦੀ ਹੋਊਗੀ ਚਾਰ ਹਜ਼ਾਰ ਵੋਟ ਦੀ।
ਅੱਛਾ ਜੀ। ਹੂੰ
ਉਹ ਮੇਰੇ ਕੋਲ ਆਇਆ, ਕਹਿੰਦਾ ਭਾਈ ਮੈਂ ਬਾਹਰ ਜਾਣਾ, ਜਾਣਾ ਪੰਜ ਛੇ ਸਾਲ ਲਈ ਆ, ਫਿਰ ਆ ਜਾਣਾ।
ਹੂੰ ਹੂੰ
ਤੇ ਮੈਂ ਉਹਨੂੰ ਕਿਹਾ ਵੀ ਤੂੰ ਅੱਜ ਕੀ ਕਮਾਈ ਕਰਦਾ? ਕਹਿੰਦਾ ਪੰਜਾਹ ਹਜ਼ਾਰ ਰੁਪਇਆ ਮਹੀਨਾ।
ਹੂੰ
ਮੈਂ ਬਾਹਰ ਜਾਏਗਾ, ਪੈਸੇ ਲਾਏਗਾ, ਪਰ ਕਹਿੰਦਾ ਮੈਂ ਪਰਿਵਾਰ ਇੱਥੇ ਰੱਖਣਾ।
ਹੂੰ
ਮੈਂ ਕਿਹਾ ਇੱਥੇ ਕਿੰਨੇ ਦੀ ਆਮਦਨ ਤੈਨੂੰ ਹੋ ਜੇ ਤੇ ਸੰਤੁਸ਼ਟੀ ਆ? ਕਹਿੰਦਾ ਮੈਨੂੰ ਲੱਖ ਰੁਪਇਆ ਮਹੀਨਾ ਆਮਦਨ ਹੋ ਜੇ ਮੈਨੂੰ ਸੰਤੁਸ਼ਟੀ ਆ।
ਹੂੰ
ਉਹਦਾ ਚਾਚਾ ਰਹਿੰਦਾ ਸੀ ਬਾਹਰ।
ਅੱਛਾ।
ਮੈਂ ਚਾਚੇ ਨੂੰ ਕਿਹਾ, ਮੈਂ ਚਾਚਾ ਵੀਹ ਕਿੱਲੇ ਪੈਲੀ ਦੇ ਇਹਨੂੰ ਠੇਕੇ ਤੇ, ਠੇਕਾ ਦਊਗਾ ਸਾਲ ਮਗਰੋਂ ਪਹਿਲੇ ਸਾਲ।
ਹੂੰ ਹੂੰ
ਚੁਕੰਦਰ ਮੈਂ ਉਹਨੂੰ ਬਿਜਾ ਰਿਹਾ, ਗੰਨਾ ਮੈਂ ਉਹਨੂੰ ਬਿਜਾ ਰਿਹਾ, ਦੋ ਸਾਲ ਮੈਂ ਉਹਦੀ ਮਦਦ ਕਰਨੀ ਆ, ਉਹਨੂੰ ਸਾਰਾ ਕੰਮ ਸਿਖਾ ਦੇਣਾ ਤੇ ਲੱਖ ਰੁਪਈਆ ਕਿੱਲਾ ਆਮਦਨ ਕੱਢ ਕੇ ਦੇਣੀ ਆ, ਕਢਾ ਕੇ ਦੇਣੀ ਆ, ਤੇ ਉਹਨੂੰ ਬਾਈ ਕਿੱਲੇ ਪੈਲੀ ਵੀਹ ਲੱਖ ਰੁਪਈਆ ਆਮਦਨ ਹੋਵੇ, ਹੋਰ ਕੀ ਚਾਹੀਦਾ?
ਅੱਛਾ। ਹੂੰ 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 ਚੁਕੰਦਰ ਤਾਂ ਵੈਸੇ ਤੁਹਾਡੇ ਲਈ ਬੜੀ ਲੱਕੀ ਆ ਵੀ ਕਹਿੰਦੇ ਤੁਸੀਂ ਸੁਲਤਾਨਪੁਰ ਬੀਜਣ ਹੀ ਗਏ ਸੀ, ਉਹ ਤਾਂ ਮੁੜ ਕੇ ਐਮਐਲਏ ਬਣ ਕੇ ਆਏ। ਤੁਸੀਂ ਚੁਕੰਦਰ ਦਾ ਹੀ ਕਾਰੋਬਾਰ ਕਰਾਉਣਾ ਸਾਰਿਆਂ ਨੂੰ ਉੱਤੇ। ਅਤੇ ਜਿਹੜੇ ਜਿਹੜਾ ਰਾਣਾ ਜੀ ਕਹਿੰਦੇ ਹੁੰਦੇ ਸੀ, ਵੱਡੇ ਰਾਣਾ ਜੀ, ਵੀ ਅਸੀਂ ਉੱਥੇ ਜ਼ਮੀਨ ਵੀ ਲਵਾਂਗੇ, ਉੱਥੇ ਅਸੀਂ ਖੇਤੀ ਕਰਾਂਗੇ, ਉੱਥੇ ਗਾਵਾਂ ਮੱਝਾਂ ਰੱਖਾਂਗੇ।
ਲੈ ਲਈ ਦੋ ਕਿੱਲੇ ਪੈਲੀ ਉੱਥੇ।
ਨਵਤੇਜ ਚੀਮੇ ਹੋਣਾ ਨੂੰ ਕਹਿੰਦੇ ਸੀ ਨਾ ਵੀ ਜਿਹੜਾ ਕਹਿੰਦੇ ਸੀ ਬਾਹਰੋਂ ਆਏ ਆ, ਲੈ ਲਈ ਦੋ ਕਿੱਲੇ, ਫਾਰਮ ਹਾਊਸ ਬਣਾ ਰਹੇ ਉੱਥੇ,
ਹਾਂ ਹਾਂ ਹਾਂ, ਹੁਣ ਉੱਥੇ ਘਰ ਬਣਾਉਂਗਾ, ਘਰ ਬਣਾਉਂਗਾ, ਉੱਥੇ ਰਿਹਾ ਕਰੂੰਗਾ।
ਘਰ ਬਣਾਉਂਗੇ। ਜਿਹੜੀ ਗੱਲ ਕਹੀ ਸੀ ਉਹੀ ਕਿ ਉਹਦੇ ਪਿੰਡ 'ਚ ਬਣਾਉਣਾ ਕਹਿੰਦੇ, ਪਿੰਡ 'ਚ ਲੈ ਕੇ ਬਾਹਰ ਲਈਏ, ਥੋੜੀ ਨੇੜੇ ਲਈਏ।
ਹਾਂ, ਥੋੜੀ ਨੇੜੇ ਨੇੜੇ।
ਅੱਛਾ, ਤੁਹਾਡੇ ਕੋਲ ਕਈ ਵਾਰੀ ਪਿੰਡਾਂ ਦੇ ਲੋਕ ਬੜੇ ਭੋਲੇ ਹੁੰਦੇ ਆ ਤੇ ਮਿਹਨਤੀ ਤਾਂ ਹੈ ਹੀ, ਕਈ ਵਾਰੀ ਐਮਐਲਏ ਕੋਲ ਕੰਮ ਇਦਾਂ ਦਾ ਲੈ ਕੇ ਆ ਜਾਂਦੇ, ਬੰਦੇ ਨੂੰ ਆਪ ਨੂੰ ਹਾਸਾ ਆ ਜਾਂਦਾ, ਇਹ ਸਿਫਾਰਸ਼ ਇਹੋ ਜਿਹੀ ਪਾਉਣੀ, ਜਾਂ ਕਿਉਂਕਿ ਤੁਸੀਂ ਪਹਿਲੀ ਵਾਰੀ ਵਿਧਾਇਕੀ ਚੋਂ, ਕਦੀ ਇਦਾਂ ਦਾ ਕੋਈ ਹੋਇਆ ਹਾਸੇ ਮਖੌਲ ਵਾਲਾ ਕਿ ਉਹ ਬੰਦਾ ਲੈ ਕੇ ਆ ਗਿਆ ਵੀ ਯਾਰ ਮੈਂ ਇਹਦਾ ਕੀ ਕਰਾਂ ਹੁਣ?
ਕਈ ਹੋ ਜਾਂਦੀਆਂ ਚੀਜ਼ਾਂ, ਬਟ ਕਈ ਵਾਰ ਬੰਦਾ ਰੀਕਾਲ ਨਹੀਂ ਕਰਦਾ, ਬਟ ਜ਼ਰੂਰ ਹੁੰਦੀਆਂ।
ਹਾਂ, ਸੁਭਾਵਿਕ ਹੈ। ਹਾਂ ਹਾਂ
ਤੇ ਪਰ ਆਪਾਂ ਜਿਹੜੀ ਮਰਜ਼ੀ ਹੋਵੇ, ਦੋ ਚੀਜ਼ਾਂ ਤੋਂ ਦੂਰ ਰਹਿਣਾ ਮੈਂ, ਇੱਕ ਡਰੱਗ ਤੋਂ,
ਹੂੰ
ਠੀਕ ਹੈ ਨਾ ਜੀ, ਇਹਦੀ ਸਿਫਾਰਿਸ਼ ਨਹੀਂ ਮੈਂ ਕਰਦਾ।
ਆਉਂਦੀਆਂ ਨੇ ਉਹਦਾ?
ਮੈਂ ਇੱਕ ਅੱਧੀ ਵਾਰ ਆਈ ਸੀ, ਮੈਂ ਆਪਾਂ ਹੱਥ ਜੋੜ ਆਪਾਂ ਹੱਥ ਜੋੜ ਦਈਦੇ ਆ।
ਉਹ ਮਨਾ ਹੀ ਕਰਤਾ ਤੇ ਫਿਰ ਫਿਰ ਮੈਸੇਜ ਚਲਾ ਜਾਂਦਾ ਨਾ ਵੀ। ਹੂੰ
ਜਿਹੜਾ ਬੰਦਾ ਨਸ਼ੇ ਦਾ ਕੰਮ ਕਰਦਾ ਹੋਵੇ ਉਹਦੇ ਸਿਫਾਰਿਸ਼ ਨਹੀਂ ਕਰਦਾ।
ਹੂੰ ਅੱਛਾ।
ਇਹ ਤੋਂ ਇਲਾਵਾ ਜਿਹੜਾ ਮਰਜ਼ੀ ਕੰਮ ਹੋਵੇ ਬੰਦਿਆਂ ਦੀ ਡਟ ਕੇ ਮਦਦ ਕਰ।
ਅੱਛਾ, ਹੁਣ ਸਾਰਿਆਂ ਦੀ ਨਿਗਾਹ ਇੱਧਰ ਹੈ ਕਿ ਰਾਣਾ ਇੰਦਰ ਪ੍ਰਤਾਪ ਜਾਣਗੇ ਕਿੱਧਰ ਨੂੰ?
ਕਿਤੇ ਨਹੀਂ ਜਾਂਦੇ, ਸੁਲਤਾਨਪੁਰ ਚ ਰਹਿਣਗੇ।
ਨਹੀਂ, ਸੁਲਤਾਨਪੁਰ ਤਾਂ ਰਹਿਣਗੇ, ਪਾਰਟੀ ਕਿਹੜੀ ਵਾਲੇ ਪਾਸੇ ਜਾਂਦੇ?
ਹਾਂ। ਅੱਛਾ, ਪਾਰਟੀ ਜਾਣ ਬਾਰੇ ਸੋਚਿਆ ਹੀ ਨਹੀਂ, ਮੈਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਪਾਰਟੀ ਦੀ ਲੋੜ ਹੈ ਐਮਐਲਏ ਰਹਿਣ ਲਈ।
ਹੂੰ ਅੱਛਾ।
ਹਾਂ,
ਨਹੀਂ, ਫਿਰ ਵੀ ਤੁਸੀਂ ਆਹ ਹੜ੍ਹਾਂ 'ਚ ਦੇਖਿਆ ਹੀ ਆ, ਤੁਹਾਨੂੰ ਕੋਈ ਪੈਸਾ ਨਹੀਂ ਆਇਆ ਨਾ, ਸਭ ਤੋਂ ਵੱਧ ਪ੍ਰਭਾਵ ਤੁਹਾਡਾ ਏਰੀਆ ਸੀਗਾ, ਤੁਹਾਨੂੰ ਪੈਸਾ ਹੀ ਕੋਈ ਨਹੀਂ ਆਇਆ ਉਧਰਲੇ ਏਰੀਏ 'ਚ, ਇਸੇ ਕਰਕੇ ਨਹੀਂ ਆਇਆ ਵੀ ਤੁਸੀਂ ਕਿਸੇ ਪਾਰਟੀ ਦੇ ਨਹੀਂ ਹੋਏ?
ਵਧੀਆ ਨਹੀਂ ਆਇਆ। ਸਾਰੇ ਪੰਜਾਬ ਨੂੰ ਕਿਹੜਾ ਇਹਨਾਂ ਨੇ ਦੇ ਦਿੱਤਾ?
ਹੂੰ
ਮੈਂ ਇਕੱਲਾ ਨਹੀਂ, ਕਿਸੇ ਨੂੰ ਨਹੀਂ ਦਿੱਤਾ। ਗੱਲਾਂ ਮੇਰੇ ਇਲਾਕੇ ਨੂੰ ਤੇ ਸ਼ੁਰੂਆਤ 'ਚ ਨਹੀਂ ਪਾਇਆ ਸੀ ਨਾ, ਉਹਦੇ ਤੋਂ ਬਾਅਦ ਮੈਂ ਨਾ ਪਵਾ ਕੇ ਤੇ ਖਰਾਬੇ ਵਾਲਾ ਪੈਸਾ ਲਿਆ।
ਹੂੰ ਹੂੰ ਹੂੰ
ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਵੇ ਉਸ ਧਰਤੀ ਤੇ, ਤੇ ਪੈਸੇ ਦੀ ਕਮੀ ਆ?
ਹੂੰ ਹੂੰ
ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ, ਜਿੰਨੇ ਬੰਨ ਟੁੱਟੇ ਸੀ ਸੰਗਤ ਨੇ ਰਲ ਮਿਲ ਕੇ, ਮਹਾਂਪੁਰਸ਼ਾਂ ਨੇ ਸਾਰਿਆਂ ਨੇ ਬਹੁਤ ਸਾਥ ਦਿੱਤਾ ਮੇਰਾ, ਸਾਰੇ ਇਲਾਕੇ ਦਾ ਸਾਥ ਦਿੱਤਾ।
ਹੂੰ ਹੂੰ
ਤੇ ਅਸੀਂ ਵੱਡੇ ਵੱਡੇ ਬੰਨ ਜਿਹੜੇ ਬੰਨ ਤੇ ਬਿਆਸ ਦਰਿਆ 'ਚ ਤਿੰਨ ਹਜ਼ਾਰ ਫੁੱਟ ਤੋਂ ਉੱਤੇ ਬੰਨ ਸੀ, ਦਰਿਆ ਟੁੱਟਾ ਸੀ, ਉਹ ਵੀ ਬੰਨਿਆ ਗਿਆ, ਬੰਨਿਆ।
ਹੂੰ ਅੱਛਾ, ਹੂੰ ਬਚ ਗਿਆ। ਤੁਹਾਡੇ ਤਾਂ ਟੈਕਨੀਕ ਹੀ ਬੜੀ ਵਧੀਆ ਤੁਸੀਂ ਵਰਤੀ ਉਹ ਤੁਸੀਂ ਵੱਡੇ ਵੱਡੇ ਬੈਗ ਬਣਾਏ, ਉਹ ਨਹੀਂ ਕਿਤੇ ਵੀ ਬਣਾਏ, ਉਹ ਅਸੀਂ ਵੀਡੀਓ ਤੁਹਾਡੀਆਂ ਵੇਖਦੇ ਰਹੇ।
ਹਾਂਜੀ,
ਉਹ ਫਿਰ ਬੈਗ ਫਿਰ ਤੁਸੀਂ ਸਾਰਾ ਖਰਚਾ ਕੋਲੋਂ ਸੰਗਤ ਦੇ ਆਪ ਸਾਰਾ?
ਬਸ ਸੰਗਤ ਦੀ ਕਿਰਪਾ ਰਹੀ ਉਹਦੇ ਤੇ, ਰਲ ਮਿਲ ਕੇ।
ਅੱਛਾ, ਉਹ ਉਹਦਾ ਉਹਦਾ ਇੰਪੈਕਟ ਜ਼ਿਆਦਾ ਰਹਿੰਦਾ ਉਸ ਬੈਗ ਜਿਹੜੇ ਤੁਸੀਂ ਵੱਡੇ ਬਣਾ ਕੇ?
ਦੇਖੋ, ਉਹਨਾਂ ਬੈਗਾਂ ਦਾ ਐਡਵਾਂਟੇਜ ਪਾਣੀ ਦਾ ਫਲੋ ਹੋਵੇ ਤੇ ਉਹ ਦਸ ਟਨ ਦਾ ਜਦੋਂ ਬੈਗ ਜਾਂਦਾ ਠਾ ਬਹਿ ਜਾਂਦਾ ਪਾਣੀ 'ਚ।
ਹੂੰ ਹਾਂ
ਜਿਹੜੇ ਛੋਟੇ ਵੀਹ ਵੀਹ ਪੱਚੀ ਪੱਚੀ ਕਿਲੋ ਦੇ ਬੈਗ ਤੇ ਲੱਭਦੇ ਹੀ ਨਹੀਂ ਕਿੱਥੇ ਗਏ,
ਹਾਂ, ਉਹ ਫਿਰ ਫਿਰ ਆਈ ਵਾਰੀ ਉਹ ਸਾਰਾ ਕੁਝ ਹੁੰਦਾ।
ਕਿੱਥੇ ਪੱਚੀ ਕਿਲੋ ਤੇ ਕਿੱਥੇ ਦਸ ਹਜ਼ਾਰ ਕਿਲੋ,
ਹੂੰ ਹੂੰ
ਫਰਕ ਤੇ ਹੈਗਾ ਨਾ।
ਅੱਛਾ, ਉਹਦਾ ਉਹ ਵਧੀਆ ਠੀਕ ਰਹੂਗਾ।
ਬਹੁਤ ਵਧੀਆ ਰਿਸਪੌਂਸ ਰਿਹਾ ਸਾਨੂੰ ਉਹਦਾ।
ਤੇ ਉੱਦਾਂ ਕਾਂਗਰਸ ਨੂੰ ਛੱਡ ਕੇ ਕੋਈ ਹੋਰ ਪਾਰਟੀ ਆਫਰ ਕਰ ਰਹੀ ਹੈ?
ਨਹੀਂ, ਕਿਸੇ ਨੇ ਨਹੀਂ, ਸਹੀ ਗੱਲ ਹੈ, ਕਿਸੇ ਨੇ ਗੱਲ ਹੀ ਨਹੀਂ ਕੀਤੀ ਕਦੇ।
ਇੱਦਾਂ ਤਾਂ ਨਹੀਂ ਹੋ ਸਕਦਾ। ਹੁਣ ਤਾਂ ਗਾੜੀ ਆ ਆ ਗਈਆਂ ਨੇ, ਇਲੈਕਸ਼ਨ ਆ ਗਈਆਂ, ਫਿਰ ਕਿਸੇ ਨਾ ਕਿਸੇ ਨਾਲ ਤੁਹਾਡਾ ਪ੍ਰਭਾਵ ਚੰਗਾ ਉਸ ਏਰੀਏ 'ਚ।
ਨਹੀਂ, ਕਿਸੇ ਨੇ ਗੱਲ ਨਹੀਂ ਕੀਤੀ।
ਤੁਸੀਂ ਹੱਸ ਕੇ ਕਹਿ ਰਹੇ, ਦੱਸਣਾ ਨਹੀਂ ਚਾਹੁੰਦੇ।
ਨਹੀਂ, ਮੈਨੂੰ ਤਾਂ ਮੈਨੂੰ ਮੈਨੂੰ ਤਾਂ ਫਾਇਦਾ ਉਸ ਚੀਜ਼ ਦਾ, ਯਾਦ ਰਹਿਣ ਦਾ ਸਭ ਤੋਂ ਵਧੀਆ।
ਹਾਂ ਹਾਂ
ਦੇਖੋ, ਗੱਲ ਹੈ ਮਾਲਕ ਦੀ ਕਿਰਪਾ।
ਹੂੰ
ਜਿਹੜੇ ਲੋਕ ਖੱਬੇ ਸੱਜੇ ਪਾਰਟੀਆਂ 'ਚ ਸੀਗੇ, ਮੈਂ ਤਾਂ ਉਹਨਾਂ ਨੂੰ ਵੀ ਆਜ਼ਾਦ ਕਰੀ ਤੁਰੀ ਜਾਂਦਾ।
ਆਜ਼ਾਦ ਲੜ ਲਓ।
ਹਾਂ, ਨਹੀਂ, ਉਹਨਾਂ ਨੂੰ ਵੀ ਆਜ਼ਾਦ ਕਰੀ ਜਾਂਦਾ, ਨਾਲ ਜੁੜੀ ਜਾਂਦੇ, ਆਜ਼ਾਦ ਹੋਈ ਜਾਂਦੇ, ਉਹ ਵੀ ਆਜ਼ਾਦ ਹੋ ਗਏ।
ਹਾਂ। ਹਾਂ ਹਾਂ, ਉਹ ਵੀ ਆਜ਼ਾਦ ਹੋ ਗਏ। ਠੀਕ ਹੈ। ਤੇ ਦੋ ਹਜ਼ਾਰ ਚੌਵੀ ਵਾਲੀਆਂ ਇਲੈਕਸ਼ਨਾਂ 'ਚ ਕੋਈ ਇੰਟਰਸਟ ਰਾਣਾ ਜੀ ਦਾ?
ਰਾਣਾ ਜੀ ਦਾ ਇੰਟਰਸਟ ਤੇ ਹਮੇਸ਼ਾ ਹੀ ਰਹਿੰਦਾ, ਜਿਹੜੀ ਮਰਜ਼ੀ ਇਲੈਕਸ਼ਨ ਹੋਵੇ ਇੰਟਰਸਟ ਤੇ ਰੱਖਣਾ ਹੀ ਪੈਂਦਾ, ਤਾਂ ਹੀ ਕੰਮ ਸਿਰੇ ਚੜ੍ਹਦਾ।
ਹੂੰ ਹੂੰ ਤੁਸੀਂ ਤੁਹਾਡਾ ਆਪਣਾ ਪਰਸਨਲ ਇੰਟਰਸਟ ਕੋਈ?
ਮੇਰਾ ਇੰਟਰਸਟ ਤੇ ਆਪਣੇ ਇਲਾਕੇ 'ਚ ਹੀ ਆ, ਮੈਂ ਆਪਦੇ ਇਲਾਕੇ ਤੋਂ ਬਾਹਰ ਸੋਚਦਾ ਹੀ ਨਹੀਂ ਅੱਜ ਦੀ ਡੇਟ 'ਚ।
ਅੱਛਾ।
ਜ਼ਰਾ ਸੁਲਤਾਨਪੁਰ 'ਚ ਫੋਕਸ ਕਰੀਦਾ, ਉੱਥੇ ਟਾਈਮ ਲਾਈਦਾ ਤੇ ਹੌਲੀ ਹੌਲੀ ਫਿਰ ਇਨ ਫਿਊਚਰ ਵਧਾਵਾਂਗੇ ਇੰਟਰਸਟ, ਹੌਲੀ ਹੌਲੀ।
ਹੂੰ ਹੌਲੀ ਹੌਲੀ ਵਧਾਵਾਂਗੇ। ਉਹਦਾ ਠੀਕ ਚੱਲ ਰਹੀ ਹੈ ਰਾਜਨੀਤੀ?
ਇੰਜੋਏ ਕਰਦਾ ਮੈਂ ਇਹਨੂੰ, ਰਾਜਨੀਤੀ ਕਰਦਾ ਹੀ ਨਹੀਂ,
ਹੂੰ ਹੂੰ
ਇੰਜੋਇਮੈਂਟ ਹੈ ਮੈਨੂੰ ਤਾਂ।
ਅੱਛਾ।
ਲੋਕਾਂ ਨਾਲ ਮਿਲੋ, ਲੋਕਾਂ ਦੇ ਕੰਮ ਜਿਹੜੇ ਹੈਗੇ ਆ ਜੈਨੂਇਨ ਕੰਮਾਂ 'ਚ ਹੈਲਪ ਕਰੋ ਉਹਨਾਂ ਦੀ, ਤੇ ਜਿਹੜੇ ਅਫਸਰ ਨੂੰ ਕਹਿ ਦਈਏ ਉਹ ਕੰਮ ਕਰ ਦਿੰਦਾ, ਹੋਰ ਕੀ ਚਾਹੀਦਾ।
ਹੂੰ ਹੂੰ ਠੀਕ ਹੈ। ਤੁਹਾਡਾ ਤਾਂ ਆਪਣਾ ਹੀ ਚਲੋ ਇੱਕ ਪਰਿਵਾਰ ਦਾ ਵੀ ਪ੍ਰਭਾਵ ਹੈ, ਉਹਦੇ ਕਰਕੇ ਵੀ ਬਹੁਤ ਮੈਨੂੰ ਲੱਗਦਾ ਕਿ ਫਰਕ ਰਹਿੰਦਾ।
ਰਾਣਾ ਜੀ ਕਰਕੇ ਮੈਨੂੰ ਬੜਾ ਐਡਵਾਂਟੇਜ ਰਹਿੰਦਾ ਇਸ ਚੀਜ਼ ਦਾ।
ਹੂੰ ਹੂੰ ਠੀਕ ਹੈ ਰਾਣਾ ਸਾਹਿਬ, ਧੰਨਵਾਦ ਤੁਸੀਂ ਸਮਾਂ ਦਿੱਤਾ, ਬੜਾ ਵਧੀਆ ਲੱਗਿਆ ਗੱਲਬਾਤ ਕਰਕੇ।
ਰਾਈਟ, thank you ਭਾਜੀ, thank you.
ਤਾਂ ਇਹ ਨੇ ਰਾਣਾ ਇੰਦਰ ਪ੍ਰਤਾਪ, ਜਿਨ੍ਹਾਂ ਨੇ ਦਿਲ ਦੀਆਂ ਗੱਲਾਂ ਸ਼ੇਅਰ ਕੀਤੀਆਂ, ਹੱਸ-ਹੱਸ ਕੇ ਜਵਾਬ ਦਿੱਤੇ ਆ ਵੀ ਕਿਸੇ ਦੀ ਕੋਈ ਆਫਰ ਨਹੀਂ। ਤਾਂ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ 'ਚ ਰਾਣਾ ਇੰਦਰ ਪ੍ਰਤਾਪ ਦੀ ਰਾਜਨੀਤੀ ਦਾ ਸਫ਼ਰ ਕਿੱਧਰ ਨੂੰ ਜਾਂਦਾ।